Ladda discussion radio programme ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਮੈਂ ਥਾਰਾ ਆਪਣਾ ladda puadhi ਵੀਰ, ਔਰ ਜਿਤਨੇ ਮੇਰੇ ਵੀਰ ਭੈਣ ਭਾਈ ਮਾਰੇ ਗੈਲ ਇਸ ਵਕਤ ਜੁੜੇ ਹੋਏ, ਸਾਰਿਆਂ ਦਾ ਕਰ ਰਿਹਾ ਤਹਿ ਦਿਲ ਤੇ ਧੰਨਵਾਦ। ਔਰ ਜਲੰਧਰ ਜ਼ੋਨਾਂ ਕੇ ਵਿੱਚ ਮੈਂ ਜਿਹੜਾ ਵਾਅਦਾ ਕਰਿਆ ਤਾ, ਯੋ ਪੰਜਾਬ ਕਾ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਿਹਾ ਕਾ ਮੁੱਖ ਮੰਤਰੀ ਯੋ ਕਹੇ ਵੀ ਜਲੰਧਰ ਜਿਹੜੀ ਕੋਠੀ ਲਈ ਥੀ, ਉਸਕੇ ਵਿੱਚ ਮਾ ਕਹੇ ਮਾਨਾ ਦਫ਼ਤਰ ਲਿਆ ਖੋਲ, ਉੱਥਾ ਆ ਜਾਓ ਥਮ, ਨਾਲੇ ਤੋਂ ਕਹੇ ਚੰਡੀਗੜ੍ਹ ਵਾਲਾ ਥਾਰਾ ਯੋ ਜਿਹੜਾ ਸਫ਼ਰ ਬਚ ਜਾਏਗਾ। ਔਰ ਗੈਲ ਕੀ ਗੈਲ ਕਹਾ ਥਮ ਮੇਰੇ ਗੈਲ ਆਕਾ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਸਿੱਧੀਆਂ ਕਰ ਸਕਾਂ। 2 ਦਿਨ ਤੋਂ ਕਹਾ ਮੈਂ ਉਰੀ ਬੈਠਿਆਂਗਾ। ਔਰ ਵੀਰ ਯੋ ਕਹਿ ਲਓ ਵੀ ਉੱਥਾ ਕਹੇ ਵੀ ਮੌਕੇ ਪਰ ਕਹਾ ਸੰਬੰਧਿਤ ਅਫਸਰ, ਪੁਲਿਸ ਵਾਲੇ, ਯੋ ਬੜੇ ਅਫਸਰ ਸਾਰੇ ਬਿਠਾਏ ਵੇ ਉਰੇ। ਕਹਾ ਜਿਸਕਾ ਚੱਕਰ ਪੈ ਰਿਹਾ, ਗੈਲ ਕੀ ਗੈਲ ਕਹਾ ਹੱਲ ਕਰਨੇ ਕੇ ਨਿਰਦੇਸ਼ ਆਪਾਂ ਦੇ ਰਹੇ, ਯੋ ਸਿਲਸਿਲਾ ਕਹਾ ਇਸ ਤਰ੍ਹਾਂ ਹੀ ਚਲੇਗਾ। ਮਤਲਬ ਯੋ ਕਹਿ ਲਓ, ਚਲੋ ਜਲੰਧਰ ਵਾਲਿਆਂ ਵਾਸਤੇ ਯੋ ਸੀਐਮ ਕਾ ਦਫ਼ਤਰ ਜਿਹੜਾ ਉਹ ਜਲੰਧਰ ਕੇ ਅੰਦਰ ਬਣ ਗਿਆ ਵੀਰ। ਚਲੋ ਜਲੰਧਰ ਜਿਮਨੀ ਨੇ ਯੋ ਤਾਂ ਸੁੱਖ ਕਰਤਾ, ਜੇ ਸੀਤਲ ਅੰਗੁਰਾਲ ਨਾ ਯੋ ਸੀਟ ਛੱਡਦਾ, ਫਿਰ ਭਗਵੰਤ ਮਾਨ ਨੂੰ ਕਿਆ ਲੋੜ ਥੀ ਵੀਰ ਉਰਾ ਯੋ ਕੋਠੀ ਕਿਰਾਏ ਪਾ ਲੈਣੇ ਕੀ, ਔਰ ਕਿਆ ਲੋੜ ਥੀ ਫਿਰ ਆਪਣੀ ਘਰ ਆਲੀ ਨੂੰ ਚੰਡੀਗੜ੍ਹ ਤੇ ਉਰੇ ਲਿਆਣੇ ਕੀ। ਇਹ ਬੇਚਾਰੀ ਯੋ ਦੇਖ ਲਿਓ, 2 ਦਿਨ ਤੋਂ ਜਲੰਧਰ ਰਹੇ ਕਰੇਗੀ, ਬਾਕੀ ਦਿਨ ਚੰਡੀਗੜ੍ਹ ਰਹੇ ਕਰੇਗੀ, ਫਿਰ ਵਿੱਚ ਇੱਕ ਦੋ ਦਿਨ ਸਤੋਜ ਪਿੰਡ ਵੀ ਲਾ ਕੇ ਆਇਆ ਕਰੇਗੀ, ਬੀਬੀ ਪਾ ਜਾਇਆ ਕਰੇਗੀ। ਯੋ ਕਹਿ ਲਓ ਵੀਰ, ਯੋ ਭਗਵੰਤ ਮਾਨ ਕੀ ਘਰ ਆਲੀ ਤੋਂ ਬੇਚਾਰੀ ਯੋ ਛੋਟੀ ਗੁੜੀਆ ਨੂੰ ਲੈ ਕੇ ਸਾਰੀ ਦਿਹਾੜੀ ਪੁਲਿਸ ਵਾਲਿਆਂ ਕੀ ਯੋ ਫਲਾਇੰਗ ਸਕੁਆਡ ਕੇ ਗੈਲ ਵੀਰ ਪੰਜਾਬ ਕੇ ਵਿੱਚ ਮਾ ਇਸ ਰੂਟ ਕੇ ਉੱਪਰ ਬੇਚਾਰੀ ਘੁੰਮਦੀ ਫਿਰੇਗੀ, ਹੋਰ ਬੇਚਾਰੀ ਕਰ ਵੀ ਕਿਆ ਸਕਾ। ਔਰ ਉਧਰ ਭਗਵੰਤ ਮਾਨ ਯੋ ਕਹਿ ਰਹਾ ਵੀ ਉੱਥਾ ਥਾਰੇ ਮੌਕੇ ਪਾ ਨਿਪਟਾਰੇ ਕਰੇਂਗੇ। ਔਰ ਪੰਜਾਬ ਕੀ ਤਰੱਕੀ ਮਾ ਕਹਿ ਲਓ ਵੀ ਪੁੰਨਿਆ ਕਾ ਚੰਦ, ਪੁੰਨਿਆ ਕੇ ਚੰਦ ਵਰਗੀ ਉਹ ਤਰੱਕੀ ਬਸ ਇੱਕ ਵਾਰ ਦਿਖੀ, ਇਸ ਤੇ ਬਾਅਦ ਤਾਂ ਹੌਲੀ ਹੌਲੀ ਉਹ ਸਾਰਾ ਕੁਛ ਗਾਇਬ ਹੋ ਗਿਆ। ਯਾਦ ਹੋਣਾ ਤੁਹਾਨੂੰ ਵੀਰ, 8 ਵਜੇ ਇਹਨਾਂ ਕੇ ਲੀਡਰ, ਇਨਕੇ ਮੰਤਰੀ ਸੰਤਰੀ ਸਾਰੇ ਸਰਕਾਰੀ ਦਫ਼ਤਰਾਂ ਕੇ ਬਾਹਰ ਹੈ। ਯੋ ਡਟ ਜੇ ਕਰਤੇ ਰਜਿਸਟਰ ਚੱਕ ਕਾ ਵੀ ਕਿਹੜਾ ਅਫਸਰ ਆਇਆ, ਕਿਹੜਾ ਨਹੀਂ ਆਇਆ, ਦੱਸੋ ਕਿਹੜਾ ਬੰਦਾ ਲੇਟ, ਕਿਹੜਾ ਬੰਦਾ ਟਾਈਮ ਗੈਲ ਆਇਆ। ਇਬ ਲੱਭਾ ਕੋਈ ਲੱਭਿਆ ਵੀਰ? ਇਬ ਕੋਈ ਨਹੀਂ ਜਾਂਦਾ ਵੀਰ, ਸਾਰੇ ਆਪਣੇ ਆਪਣੇ ਕੰਮਾਂ ਮਾ ਲੱਗ ਗਏ ਵੀਰ। ਇਹ ਕਹਿ ਲਓ ਵੀ ਵਾਹੀ ਕੰਮ ਫੇਰ ਜਿਹੜਾ ਮਤਲਬ ਚੱਲਦਾ ਹੋ ਗਿਆ। ਤਾਂ ਹੀ ਮੈਂ ਕਹਿ ਰਿਹਾ ਵੀ ਪੰਜਾਬ ਕੀ ਤਰੱਕੀ ਪੁੰਨਿਆ ਕੇ ਚੰਦ ਵਰਗੀ। ਔਰ ਯੋ ਦੇਖ ਲਿਓ ਵੀਰ, ਮੈਨੂੰ ਤਾਂ ਇਨਕੀ ਇੱਕ ਗੱਲ ਨਹੀਂ ਸਮਝ ਮਾ ਆ ਰਹੀ ਵੀ ਪੰਜਾਬ ਕੇ ਵਿੱਚ ਮਾ ਯੋ ਇੱਕ ਨੰਬਰ ਐਮਪੀ ਟਾਈਮ ਵੋਟ ਯੋ ਕਹਿ ਲਓ ਵੀ 16,000 ਪਈ, ਔਰ ਇੱਕ ਟਾਈਮ ਐਮਐਲਏ ਕੇ ਉੱਪਰ ਤਿੰਨ ਗੁਣੀ ਵੋਟ ਕਿਸ ਤਰ੍ਹਾਂ ਹੋਗੀ? ਲੋਕਾਂ ਕਾ ਦਿਮਾਗ ਇਤਨੀ ਛੇਤੀ ਕਿਸ ਤਰ੍ਹਾਂ ਬਦਲ ਗਿਆ, ਯੋ ਵੀ ਇੱਕ ਬੜਾ ਸਵਾਲ ਬਣ ਗਿਆ।
भाई लोकसभा के बिच तो 16,000 बंदे ते वोटां पाने आले बस, और उसते बाद ये भी कह लो भी जलंधर जिमनी के बिच में इतनियां भर भर का वोटां पइयां, रिकॉर्ड अगले पिछले सारे टुट गए। भी ऐसा क्या हो गया? और इसके ऊपर शीतल अंगुराल कह रहा, कहा भी इन्हां ने कहा मशीनां की तारां छेड़ियां, मतलब कहे बई इन्हां ने छेड़छाड़ करी गिनती गैल, कहा मन्नू जान का कहा हरा ते इन्हां ने, कहा मैं तो जीत्या हुआ था। ये पता नहीं वीर यो सच बोल रहा या वा सच बोल रहा, इसके ऊपर वीर कोई आपां गारंटी नहीं कर सकदे। पर एक बात सोचने वाली यो वीर, भाई ये यो गल है, फिर किते ना किते इसके ऊपर एक बड़ा सवाल आपां कह सकां भी बन गया। चलो खैर, इब वोटां वध किस तरह गईयां, उधर घट किस तरह गईयां, जे तो भगवंत मान ए दस सका ਵੀਰ, इस मां आपां क्या कह सकां इब। इब अगलियां की मर्जी ਵੀਰ। और उधर यो लोकसभा के बिच में कहा भी जलंधर जिमनी चोणां में लगे चोण जाबते करका ना, भगवंत मान कह रहा सारे काम रुके पए थे। पहला तो कहा लोकसभा की वोटां दियां, जद इलेक्शन कमीशन आले कह रहे थाने किसी ने कुछ नहीं देना। फेर कहा जद वाह काम सिरे चढ़िया, फेर इसते बाद कह रहा ਵੀਰ बई इब उरा जिमनी चोण आ गई, जिमनी चोण के बिच में भी योही काम होया। इस करका कह रहा ਵੀਰ सारे विकास के काम थारे गए रुक, ब्रेकां पै गईयां। पर इब टेंशन करने की थानू कोई लोड़ नहीं। वाह कह रहा भी इब चोण जाबता खुल गया, अधूरियां फाइलां भी खुलेंगियां, इब इन्हां नू अग्गे तोरेंगे, लोकां काम फटाफट करका लोकां नू दवेंगे। और यो बात कही, गुड जॉब सीएम साहब की। यार देख लियो, पोस्टर भी इन्हां ने लाए दए होने ਵੀਰ, पोस्टर लाने मां, बैनर लाने मां इनकी पार्टी सब ते मूरे ਵੀਰ, यो नहीं पीछे हटदी। चलो 1 मिनट, छिक्क आ रही ਵੀਰ मन्नू, 1 मिनट खड़ जो। यो ਵੀਰ कनेडा के बिच में एक तो साला मौसम नहीं पता लगदा ਵੀਰ, बाहरले पासा गर्मी, उरा एसी चला चला का ठंड करी पई अंदर ਵੀਰ। और यो कह लो ਵੀਰ, माफी रुकावट के लिए खेद आ, छिक्क आ गई, छिक्क पद्द, यो कोई बंदा नहीं रोक सकदा ਵੀਰ, जे रोकेंगे थम प्रॉब्लम आ जाएंगे। इस करका लाडे ने दई बिच्चे छड्ड छिक्क। और ਵੀਰ यो पोस्टर लाते, चलो बाकी यो कह लो भाई, ये भगवंत मान नू मैं कह रहा भी सारे वर्कर थारे पुलिस प्रशासन ने खत्म करते। मन्नू न्यू लग रहा चंगे भले औहदेदार और एमएलए की पुलिस वाले सुनदे ही नहीं, कह रहे तम केड़े झाड़ू वाले, लंघ जाओ उरे ते चुप करका। यो किते ना किते एक बड़ा सवाल बन गया ਵੀਰ यो, इसके बिच में कोई दो राय नहीं। और उधर यो कह लो भी बापू प्रकाश बादल का छोकरा, यो कह लो सुखबीर बादल, इसने अकाल तख्त पा पेशी करी ਵੀਰ। और कहे भी उत्था लिफाफा फड़ा का आया जत्थेदार नू, कह रहा जी यो सांभो लिफाफा, इसके बिच में मैं लिखती गलबात सारी।
ਅਰ ਮੈਨੂੰ ਇੱਕ ਗੱਲ ਨਹੀਂ ਸਮਝ ਮਾ ਆਈ, ਦੱਸ, ਯੋ ਪੇਸ਼ੀ ਆਪੋ ਆਪ ਕਰੀ ਜਾ ਰਹੇ, ਮਤਲਬ ਆਪਣੇ ਬੰਦੇ ਆਪ ਹੀ ਪੇਸ਼ੀ ਕਰ ਰਹੇ, ਪੇਸ਼ੀ ਭੁਗਤਣੇ ਵਾਲਾ ਵੀ ਆਪਣਾ ਹੀ, ਪੇਸ਼ੀ ਸੁਣਨੇ ਵਾਲੇ ਵੀ ਆਪਣੇ ਹੀ। ਮੈਨੂੰ ਸਮਝ ਨਹੀਂ ਆ ਰਹੀ, ਜਦ ਯੋ ਬੰਦਾ ਪ੍ਰਧਾਨਗੀ ਨਹੀਂ ਛੱਡ ਰਿਹਾ, ਫਿਰ ਹੋਰ ਕਿਆ ਕਰੇਗਾ ਦੱਸ? ਵਰਕਰ ਪ੍ਰਧਾਨਗੀ ਮੰਨਦੇ ਨਹੀਂ, ਅੱਧੇ ਕਹਿ ਰਹੇ ਪ੍ਰਧਾਨ ਲਾਓ, ਅੱਧੇ ਕਹਿ ਰਹੇ ਪ੍ਰਧਾਨ ਤੇ ਤਲੇ ਲਾਓ, ਸਮਝ ਤੇ ਬਾਹਰ ਵੀਰ। ਔਰ ਉਧਰ ਦੱਸ ਵੀ ਜਿਹੜੇ ਤਨਖਾਹ ਲੈ ਕਾ ਮੁਲਾਜ਼ਮ, ਤਨਖਾਹ ਵਾਲੇ ਜਥੇਦਾਰ ਜਿਹੜੇ ਉੱਥਾ, ਯੋ ਦੱਸ ਵੀ ਜਿਹੜੇ ਬੰਦੇ ਤਨਖਾਹ ਦੇ ਰਹੇ ਉਨਕੇ ਖਿਲਾਫ ਬੋਲ ਪੇਂਗੇ? ਚਲੋ ਦੇਖੋ ਵੀਰ, ਇਸਕੇ ਵਿੱਚ ਮੇਂ ਵੀ ਕਿਆ ਨਿਕਲ ਕੇ ਆਵੇਗਾ, ਪਰ ਕਿਤੇ ਨਾ ਕਿਤੇ ਇੱਕ ਬੜਾ ਸਵਾਲ ਬਣ ਗਿਆ ਬਈ ਜੇ ਇਸ ਤਰ੍ਹਾਂ ਕੀ ਗੱਲਬਾਤ ਹੈ ਵੀ ਸੁਖਬੀਰ ਸਿੰਘ ਬਾਦਲ ਨੇ ਯੋ ਜਿਹੜਾ ਦਿਆ ਉੱਥਾ ਵੀ ਫੋਟੋ, ਕੁਰਸੀਆਂ 'ਤੇ ਬੈਠੇ ਵੀਰ, ਪਿੱਛਾ ਚਾਰ ਛੇ ਜਥੇਦਾਰ, ਯੋ ਬਸੀ ਵਾਲਾ ਵੀ ਖੜਿਆ ਪਿੱਛਾ ਹੱਥ ਜੋੜੀ। ਅਰ ਮੈਨੂੰ ਤਾਂ ਸਮਝ ਮਾ ਨਹੀਂ ਆਈ ਵੀ ਯੋ ਉੱਥਾ ਮਾਫੀ ਮੰਗਣ ਗਏ ਕਿ ਉੱਥਾ ਕਿਸੀ ਚੀਜ਼ ਕੀ ਸਟੇ ਲੈਣ ਗਏ ਤੇ, ਜਿਸ ਹਿਸਾਬ ਗੈਲ ਫੋਟੋ ਦੇਖੀ ਵੀਰ ਮੈਂ ਉੱਥਾ। ਔਰ ਅਕਾਲ ਤਖਤ ਸਾਹਿਬ ਕੇ ਉੱਪਰ ਯੋ ਸ਼ਿਕਾਇਤ ਸੰਬੰਧੀ ਜਿਹੜੇ ਯੋ ਸੁਖਬੀਰ ਬਾਦਲ ਨੇ ਉੱਥਾ ਲਿਖਤੀ ਸਪਸ਼ਟੀਕਰਨ ਦਿਆ। ਔਰ ਉੱਥਾ ਨਿੱਜੀ ਤੌਰ ਪਰ ਪਹੁੰਚ ਕੇ ਯੋ ਗਿਆਨੀ ਗੁਰਬਚਨ, ਗਿਆਨੀ ਰਘਬੀਰ ਸਿੰਘ, ਜਥੇਦਾਰ ਯੋ ਰਘਬੀਰ ਸਿੰਘ ਕਹਿ ਰਿਹਾ, ਕਹਾ ਵੀ ਲਿਖਤੀ ਸਪਸ਼ਟੀਕਰਨ ਪੰਜ ਸਿੰਘ ਸਾਹਿਬਾਨਾਂ ਨੇ ਆਂਦੇ ਦਿਨਾਂ ਮਾ ਇਸਕੀ ਇਕੱਤਰਤਾ ਪਰ ਵਿਚਾਰ ਕਰੇਂਗੇ ਵੀ ਇਸਮੇਂ ਲਿਖਿਆ ਕਿਆ। ਔਰ ਇਸ ਮੌਕੇ ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਧਾਮੀ ਉੱਥਾ ਖੜਿਆ, ਦਲਜੀਤ ਚੀਮਾ ਖੜਿਆ ਬਸੀ ਵਾਲਾ, ਮਹੇਸ਼ ਇੰਦਰ ਗਰੇਵਾਲ ਖੜਿਆ, ਬਲਵਿੰਦਰ ਭੂੰਦੜ ਖੜਿਆ ਔਰ ਅਲਵਿੰਦਰਪਾਲ ਪੱਖੋਕੇ ਵਾ ਵੀ ਉੱਥਾ ਖੜਿਆ ਵੀਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾ ਯੋ ਜਿਹੜਾ ਐਡਵੋਕੇਟ ਹਰਜਿੰਦਰ ਧਾਮੀ, ਯੋ ਸ੍ਰੀ ਅਕਾਲ ਤਖਤ ਸਾਹਿਬ ਕੇ ਸਕੱਤਰੇਤ ਕੇ ਵਿੱਚ ਮਾ ਨਿੱਜੀ ਤੌਰ ਪਰ ਪਹੁੰਚ ਕੇ ਗਿਆਨੀ ਰਘਬੀਰ ਸਿੰਘ ਪਾ ਲਿਖਤੀ ਪੱਤਰ ਸੌਂਪਿਆ ਉਸਨੇ ਜਾ ਕੇ। ਯੋ ਮਤਲਬ ਕਹਿ ਲਓ ਵੀ ਇਹਨਾਂ ਨੇ, ਚਲੋ ਖੈਰ, ਬਾਕੀ ਦੇਖੋ ਵੀ ਯੋ ਧਰਮ ਕਾ ਕੰਮ, ਇਸਕੇ ਵਿੱਚ ਇਨਸਾਫ ਲੈਣੇ ਕੀ ਲੋੜ। ਔਰ ਉਧਰ ਟਕਸਾਲੀ ਕਹਿ ਰਹੇ, ਕਹਾ ਜੇ ਇਹਨਾਂ ਨੇ ਯੋ ਇਤਨੀ ਕਰਤਿਆ ਕੁਛ ਸੈੱਟ ਬੈਠ ਜਾਗਾ, ਆਪਾਂ ਇਸਕਾ ਕਰੇਂਗੇ ਵਿਰੋਧ। ਪਰ ਵਿਰੋਧ ਹੋਵੇਗਾ ਕਿ ਨਹੀਂ, ਇਸਕੀ ਗਾਰੰਟੀ ਆਪਾਂ ਨੂੰ ਪਤਾ ਨਹੀਂ। ਔਰ ਗੈਲ ਗੈਲ ਭਗਵੰਤ ਮਾਨ ਕਹਿ ਰਿਹਾ ਕਿਸਾਨਾਂ ਖਾਤਰ ਪੰਜਾਬ ਸਰਕਾਰ ਨੇ ਬੜਾ ਐਲਾਨ ਕਰਤਿਆ, ਇਨਕੇ ਖਾਤੇ ਮੇਂ ਸਿੱਧੀ ਸਬਸਿਡੀ ਭੇਜੇਂਗੇ। ਔਰ ਉਧਰ ਦੇਖ ਲਿਓ, ਯੋ ਵੀਰ ਮੋਦੀ ਕਹਿ ਰਹਾ ਥਾ ਗੈਸ ਸਿਲੰਡਰ ਪਰ ਸਬਸਿਡੀ ਦਵੇਂਗੇ। ਇਹ ਪੰਜ ਚਾਰ ਕੁ ਦਿਨ ਆਈ ਸਬਸਿਡੀ, ਵੀਰ ਕਿਸੇ ਨੂੰ ਸਬਸਿਡੀ ਨਹੀਂ ਆਂਦੀ, ਮੈਨੂੰ ਤਾਂ ਸਮਝ ਮਾ ਨਹੀਂ ਆਂਦੀ। ਔਰ ਸੂਬੇ ਕਿਸਾਨਾਂ ਨੂੰ ਅਤੀ ਆਧੁਨਿਕ ਮਸ਼ੀਨਰੀ ਪਹੁੰਚਦੀ ਕਰੇਂਗੇ, ਕਹਾ ਖੇਤਾਂ ਮੇਂ ਐਗਰੀਕਲਚਰ ਮੈਕੈਨਿਜ਼ਮ, ਯੋ ਕਹਾ ਯੋਜਨਾ ਕੇ ਤਹਿਤ ਖੇਤੀ ਮਸ਼ੀਨਰੀ ਸਬਸਿਡੀ ਪਾ ਲੈਣੇ ਕਾ ਲਾਭ ਦਵੇਂਗੇ ਕਿਸਾਨਾਂ ਨੂੰ। ਥਾਨੇ ਯੋ ਜਿਹੜੀਆਂ ਮਸ਼ੀਨਾਂ ਮਸ਼ੂਨਾਂ ਲੈਣੀਆਂ, ਥਾਨੂੰ ਇਹ ਸਬਸਿਡੀ ਪਾ ਸਰਕਾਰ ਦਵੇਗੀ ਵੀ ਇਤਨੇ ਕੀ ਲਓ, ਇਤਨੇ ਥਾਨੂੰ ਛੱਡ ਦੇਂਗੇ ਪੈਸੇ, ਮਤਲਬ ਘੱਟ ਰੇਟ ਪਾ ਚੀਜ਼ ਥਾਨੂੰ ਦੇ ਦੇਂਗੇ। ਯੋ ਚੀਜ਼ ਕਾ ਐਲਾਨ ਭਗਵੰਤ ਮਾਨ ਨੇ ਕਰਤਿਆ। ਔਰ ਕਹਿ ਰਹਾ ਯੋ ਦਵੇਂਗੇ ਵੀਰ। ਇਸਕੇ ਵਿੱਚ ਮਾ ਕਹਾ ਵੀ ਜਿਸ ਤਰ੍ਹਾਂ ਵੀ ਪੋਟੈਟੋ ਡਰਿਲ ਹੋ ਗਿਆ, ਪੈਡੀ ਟਰਾਂਸਪਲਾਂਟ ਹੋ ਗਿਆ, RDSR seeder drill, tractor operating boom ਸਪਰੇਅਰ ਔਰ ਹੋਰ ਜਿਹੜੇ ਹੋਮਾਂ ਵੀਰ ਉੱਥਾ ਜੋ ਬੂਮ ਬਾਮ ਜੇ ਸਾਰੇ ਕਾ ਸਬਸਿਡੀ ਪਾ ਦਵੇਂਗੇ, ਫਿਕਰ ਨਾ ਕਰੋ। ਚਲੋ ਦੇਖੋ ਵੀਰ, ਇਬ ਇਸਕੇ ਵਿੱਚ ਮਾ ਕਿਆ ਬਣ ਕਾ ਆਵੇਗਾ, ਕਿਆ ਨਹੀਂ। ਔਰ ਹਲੇ ਨਹੀਂ ਕਹ ਰਹੇ ਖੁੱਲਦਾ ਸਿੰਬੂ ਵਾਲਾ ਬਾਰਡਰ ਵੀਰ, ਯੋ ਸਿੰਬੂ ਵਾਲਾ ਬਾਰਡਰ ਬੰਦ ਰਹੇਗਾ। ਸ਼ੰਭੂ ਬਾਰਡਰ ਜਿਹੜਾ ਵੀਰ, ਯੋ ਬੁੱਧਵਾਰ ਨੂੰ ਯੋ ਇਸਕੇ ਵਿੱਚ ਮਾ ਕੋਰਟ ਨੇ ਸਪਸ਼ਟ ਕਿਹਾ ਵੀ ਸਿੰਬੂ ਕੀ ਸਰਹੱਦ ਇਬ ਨਹੀਂ ਖੁੱਲੇਗੀ, ਕਹਾ ਜਿਸ ਤਰ੍ਹਾਂ ਜਿਉਂ ਕੀ ਜਿਉਂ ਬਣੀ ਰਹੇਗੀ। ਉਹ ਕੋਰਟ ਕੇ ਹੁਕਮਾਂ ਵਿੱਚ ਮਾ ਕਹਿ ਰਹੇ ਵੀ ਅਭੀ ਤੱਕ ਕਮੇਟੀ ਨਹੀਂ ਬਣੀ, ਜਦ ਤੱਕ ਪੰਜਾਬ ਹਰਿਆਣਾ ਸਰਕਾਰ ਸਿੰਬੂ ਸਰਹੱਦ ਕੇ ਉੱਪਰ ਸਰਹੱਦੀ ਇਹ ਸਥਿਤੀ ਜਿਉਂ ਤਿਉਂ ਬਣੀ ਰਹੇਗੀ ਕਹਾ। ਔਰ ਸੁਪਰੀਮ ਕੋਰਟ ਬੁੱਧਵਾਰ ਨੂੰ ਕਹਿ ਰਿਹਾ ਥਾ ਵੀਰ, ਕਿਸਾਨਾਂ ਨੂੰ ਔਰ ਸਰਕਾਰ ਕੇ ਵਿਚਾਲੇ ਨਾ ਕਹਾ ਭਰੋਸੇਯੋਗ, ਯੋ ਇਸਕੇ ਵਿੱਚ ਕਮੀ ਲੱਗ ਰਹੀ ਕਹਾ, ਇਸਨੂੰ ਦੂਰ ਕਰਨ ਵਾਸਤੇ ਯੋ ਸਾਰਾ ਕੰਮ ਕਰਨਾ ਪਏ, ਕਮੇਟੀ ਬਣਾਓ ਕਹਾ, ਫਿਰ ਦੇਖਾਂ ਇਸਕੇ ਉੱਪਰ। ਮਤਲਬ ਯੋ ਕਹਿ ਰਹੇ ਵੀਰ ਬਾਰਡਰ ਨਹੀਂ ਖੁੱਲਣਾ ਵੀਰ, ਯੋ ਬੈਰੀਅਰ ਬੰਦ ਰਹੇਗਾ ਹਲੇ। ਯੋ ਜਾਓ ਵੀਰ ਸਿੰਬੂ ਵਾਲੇ ਪਾਸੇ ਘੁੰਮ ਕੇ ਜਾਓ ਜਿਹਨੇ ਪੰਜਾਬ ਜਾਣਾ, ਨਹੀਂ ਵੀਰ ਯੋ ਬਾਰਡਰ ਬੰਦ ਰਹੇਗਾ ਹਲੇ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ, ਕੱਲ੍ਹ ਨੂੰ ਇਸੀ ਟਾਈਮ ਥਾਰੇ ਗੈਲ ਹੋਰ ਖਬਰਾਂ ਸੁਣਾਵਾਂ ਥਾਨੂੰ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਰ ਲਿਓ। ਥਾਰੇ ਵਾਸਤਾ ਕੈਨੇਡਾ ਤੇ ਰੀਅਲ ਸਟੇਟ ਕਾ ਇੱਕ ਬਹੁਤ ਕੰਮ ਕਾ ਪ੍ਰੋਗਰਾਮ ਆਪਾਂ ਸ਼ੁਰੂ ਕਰ ਰਹੇ। ਇਸ ਪ੍ਰੋਗਰਾਮ ਕੇ ਵਿੱਚ ਮਾ ਥਾਨੂੰ ਰੀਅਲ ਸਟੇਟ ਕੀ ਸਾਰੀ ਜਾਣਕਾਰੀ ਮਿਲੇਗੀ ਵੀਰ। ਔਰ ਥਾਨਾ ਉੱਥਾ ਘਰ ਲੈਣਾ ਕਿੱਥਾ, ਕਿੱਧਰ ਨੂੰ ਲੈਣਾ, ਕਿੱਧਰ ਨੂੰ ਨਹੀਂ ਲੈਣਾ, ਇਹ ਸਾਰੀ ਜਾਣਕਾਰੀ ਥਾਨੂੰ ਵੀਰ ਇਹ ਮਾਰੇ ਰੀਅਲ ਸਟੇਟ ਕਾ ਜਿਹੜਾ ਯੋ ਰੀਅਲ ਸਟੇਟ ਗੱਪਸ਼ਪ ਪ੍ਰੋਗਰਾਮ ਸ਼ੁਰੂ ਕਰਿਆ ਮਾਨਾ, ਇਸਕੇ ਵਿੱਚ ਮਾ ਮਤਲਬ ਥਾਨੂੰ ਫਿਰ ਬਹੁਤ ਜਾਣਕਾਰੀ ਮਿਲੇਗੀ। ਔਰ ਈਬ ਲਾਡੇ ਪੁਆਧੀ ਨੂੰ ਦਓ ਇਜਾਜ਼ਤ। ਸਾਰਿਆਂ ਨੂੰ ਵੀਰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।